ਝਾਰਖੰਡ ਦੇ ਵਿੱਚ ਸਰਕਾਰ ਪਲਟਦੀ ਨਜ਼ਰ ਆ ਰਹੀ ਹੈ, ਕਿਉਂਕਿ ਸੀਐਮ ਸਾਹਿਬ ਉੱਥੇ ਬਦਲ ਜਾਣੇ ਨੇ। ਹੇਮੰਤ ਸੋਰੇਨ ਦੀ ਗ੍ਰਿਫਤਾਰੀ ਹੋ ਚੁੱਕੀ ਹੈ।
ਉੱਥੇ ਵੀ ਉਹ ਡਰ ਰਹੇ ਨੇ ਜੀ ਵੀ ਜਿਵੇਂ ਨਾ ਚੰਡੀਗੜ੍ਹ ਦੇ ਵਿੱਚ ਹੋਇਆ ਨਾ ਜੀ, ਅੱਠ ਲੋਕਾਂ ਦੀਆਂ ਵੋਟਾਂ ਹੀ ਕੈਂਸਲ ਕਰਤੀਆਂ, ਐਦਾਂ ਕਿਤੇ ਸਾਡੇ ਵਾਲਾ ਪੰਗਾ ਨਾ ਪੈ ਜਾਵੇ।
ਹੂੰ
ਉਹ ਵਿਧਾਇਕਾਂ ਨੂੰ ਚਾ ਜਹਾਜ਼ 'ਚ ਬਿਠਾ ਕੇ ਤੇਲੰਗਾਨਾ ਲੈ ਗਏ ਆ। ਭਾਜਪਾ ਤੋਂ ਲੋਕ ਐਦਾਂ ਡਰਨ ਲੱਗ ਪਏ।
ਹੂੰ
ਭਾਜਪਾ ਐਡੀ ਵੱਡੀ ਖਤਰਨਾਕ ਪਾਰਟੀ ਹੋ ਗਈ ਹੈ। ਦਸ ਸੰਮਣ ਦੇ ਚੁੱਕਿਆ ਹੇਮੰਤ ਸੋਰੇਨ ਸੋਰੇਨ ਨੂੰ ਈਡੀ ਵਾਲੇ, ਅਜੇ ਤੱਕ ਇਹ ਸਪਸ਼ਟ ਨਹੀਂ ਕਰ ਸਕੇ ਕਿ ਦੋਸ਼ ਕੀ ਹੈ ਉਹਦੇ ਤੇ।
ਹੂੰ
ਮੈਂ ਨਹੀਂ ਕਹਿੰਦਾ, ਕੋਰਟ ਕਹਿ ਰਹੀ ਹੈ। ਕਹਿੰਦਾ ਮੇਰੇ ਕੋਲੇ ਵਿਧਾਇਕ ਹੈਗੇ, ਇਹਨੇ ਪੂਰੇ ਬਾਰੇ ਬਣਾਓ ਸਰਕਾਰ, ਸੱਦਾ ਦਿਓ, ਸੱਦਾ ਨਹੀਂ ਦੇ ਰਹੇ, ਉਹ ਬੁਲਾ ਨਹੀਂ ਰਹੇ ਕਿ ਰਾਜਪਾਲ ਨੇ ਸਹੁੰ ਚੁਕਾਉਣੀ ਹੁੰਦੀ ਹੈ।
ਹੂੰ
ਇਹ ਸੰਵਿਧਾਨ ਦੇ ਖਿਲਾਫ ਗੱਲ ਹੋਈ ਹੈ, ਖਾਸ ਕਰਕੇ ਝਾਰਖੰਡ ਦੇ ਵਿੱਚ।
ਝਾਰਖੰਡ ਦੀ ਖਬਰ ਦੇ ਉੱਤੇ ਵੀ ਸੰਖੇਪ ਦੇ ਵਿੱਚ ਚਰਚਾ ਕਰ ਲੈਂਦੇ ਹਾਂ। ਝਾਰਖੰਡ ਦੇ ਵਿੱਚ ਸਰਕਾਰ ਪਲਟਦੀ ਨਜ਼ਰ ਆ ਰਹੀ ਹੈ, ਕਿਉਂਕਿ ਸੀਐਮ ਸਾਹਿਬ ਉੱਥੇ ਬਦਲ ਜਾਣੇ ਨੇ। ਹੇਮੰਤ ਸੋਰੇਨ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਆਪਣੇ ਵਿਧਾਇਕਾਂ ਨੂੰ ਬਚਾਉਣ ਵਾਸਤੇ ਵੀ ਉੱਥੇ ਚਾਰਾਜੋਈਆਂ ਕੀਤੀਆਂ ਜਾ ਰਹੀਆਂ ਨੇ ਕਿ ਕਿਤੇ ਕੋਈ ਫਾਇਦਾ ਹੀ ਨਾ ਹੋਰ ਧਿਰ ਚੁੱਕ ਜਾਵੇ। ਤੇ ਰਾਜਪਾਲ ਸਾਹਿਬ ਕਹਿੰਦੇ ਜਿਹੜੇ ਅਗਲੇ ਸੀਐਮ ਦੇ ਦਾਅਵੇਦਾਰ ਨੇ ਉਹਨਾਂ ਨੂੰ ਬੁਲਾ ਹੀ ਨਹੀਂ ਰਹੇ।
ਅਸਲ 'ਚ ਨਾ ਗੱਲ ਇਹ ਆ ਵੀ ਰਾਜਪਾਲ ਸਾਹਿਬ ਨੇ ਅੱਛਾ ਜਾਇਆ ਸੀ ਨਾ ਉੱਥੇ, ਉਹ ਕਹਿੰਦੇ ਵੀ ਆ ਜੀ ਮੈਂ ਆਪਣੇ ਨਾਲ ਲੈ ਗਿਆ ਸੀ ਤਰਤਾਲੀ ਵਿਧਾਇਕ।
ਹੂੰ
ਝਾਰਖੰਡ ਦਾ ਰੌਲਾ ਚੱਲ ਰਿਹਾ ਜੀ, ਜਿਵੇਂ ਧਰਮਿੰਦਰ ਜੀ ਕਹਿੰਦੇ ਆ, ਉੱਥੇ ਵੀ ਉਹ ਡਰ ਰਹੇ ਨੇ ਜੀ ਵੀ ਜਿਵੇਂ ਨਾ ਚੰਡੀਗੜ੍ਹ ਦੇ ਵਿੱਚ ਹੋਇਆ ਨਾ ਜੀ, ਅੱਠ ਲੋਕਾਂ ਦੀਆਂ ਵੋਟਾਂ ਹੀ ਕੈਂਸਲ ਕਰਤੀਆਂ, ਐਦਾਂ ਕਿਤੇ ਸਾਡੇ ਵਾਲਾ ਪੰਗਾ ਨਾ ਪੈ ਜਾਵੇ।
ਹੂੰ ਹੂੰ
ਉਹ ਵਿਧਾਇਕਾਂ ਨੂੰ ਚਾ ਜਹਾਜ਼ 'ਚ ਬਿਠਾ ਕੇ ਤੇਲੰਗਾਨਾ ਲੈ ਗਏ ਆ ਝਾਰਖੰਡ ਵਾਲੇ, ਵੀ ਉੱਥੇ ਸੇਫ ਰਹਿਣਗੇ।
ਹੂੰ
ਉਹ ਪਤਾ ਨਹੀਂ ਭਾਜਪਾ ਕਿਹੜੇ ਪਾਸਿਓਂ ਆ ਕੇ ਥਾਹ ਬਿੱਲੀ ਵਾਂਗੂ ਮਾਰਦੇ ਛਾਪਾ ਤੇ ਪੰਜ ਸੱਤ ਪੰਦਰਾਂ ਵੀਹ ਵਿਧਾਇਕਾਂ ਨੂੰ ਲੈ ਜਾਵੇ ਉਠਾ ਕੇ, ਸੇਫ ਰੱਖਣ ਵਾਸਤੇ ਉਹ ਜਾ ਰਹੇ ਨੇ। ਬਲਕਿ ਭਾਜਪਾ ਤੋਂ ਲੋਕ ਐਦਾਂ ਡਰਨ ਲੱਗ ਪਏ ਆ।
ਹੂੰ
ਭਾਜਪਾ ਐਡੀ ਵੱਡੀ ਖਤਰਨਾਕ ਪਾਰਟੀ ਹੋ ਗਈ ਆ। ਤੈਅ ਕਰ ਲਿਆ ਉਹਨਾਂ ਨੇ ਕਿ ਜੀ ਆਪਾਂ ਹੁਣ ਭਾਰਤ ਨੂੰ ਆਪਣਾ ਬਣਾ ਕੇ ਛੱਡਣਾ, ਬਾਹਰ ਰੱਖਣਾ ਹੀ ਨਹੀਂਗਾ। ਤੇ ਲੈ ਗਏ ਨੇ ਜੀ ਉਹ ਹੇਮੰਤ ਸੋਰੇਨ ਜਿਹੜਾ ਹੈਗਾ ਜੀ, ਕੱਲ ਈਡੀ ਨੇ ਰਿਮਾਂਡ ਰਿਮਾਂਡ ਦਿੱਤਾ ਨਹੀਂ ਕੋਰਟ ਨੇ ਈਡੀ ਤੋਂ।
ਹੂੰ
ਉਹ ਕਹਿੰਦੇ ਵੀ ਤੁਸੀਂ ਇਹਦੇ ਵਿੱਚ ਏਜੰਸੀ ਨਜ਼ਰ ਨਹੀਂ ਆ ਰਹੀ, ਤੁਹਾਡੇ ਤੁਹਾਡੇ ਦੇ ਵਿੱਚ ਕੁਝ ਸਪਸ਼ਟ ਨਜ਼ਰ ਨਹੀਂ ਆ ਰਿਹਾ ਸਾਨੂੰ।
ਹੂੰ
ਪਹਿਲਾਂ ਸਪਸ਼ਟ ਕਰੋ ਵੀ ਰਿਮਾਂਡ ਤੁਸੀਂ ਕਿਵੇਂ ਕੀ ਲੈਣਾ ਚਾਹੁੰਦੇ ਹੋ ਉਹਦਾ।
ਹੂੰ
ਮਤਲਬ ਕਿ ਵੀ ਦਸ ਸੰਮਣ ਦਸ ਸੰਮਣ ਦੇ ਚੁੱਕਿਆ ਹੇਮੰਤ ਸੋਰੇਨ ਸੋਰੇਨ ਨੂੰ ਈਡੀ ਵਾਲੇ, ਅਜੇ ਤੱਕ ਇਹ ਸਪਸ਼ਟ ਨਹੀਂ ਕਰ ਸਕੇ ਕਿ ਦੋਸ਼ ਕੀ ਹੈ ਉਹਦੇ ਤੇ।
ਹੂੰ
ਮੈਂ ਨਹੀਂ ਕਹਿੰਦਾ, ਕੋਰਟ ਕਹਿ ਰਹੀ ਹੈ ਇਹ ਗੱਲ।
ਅਜੇ ਤੱਕ ਨਹੀਂ ਸਪਸ਼ਟ ਕਰ ਸਕੇ ਕਿ ਦੋਸ਼ ਉਹਦੇ ਤੇ ਕੀ ਹੈਗਾ। ਤੇ ਇਸੇ ਕਰਕੇ ਉਹ ਕੱਲ ਈਡੀ ਨੂੰ ਰਿਮਾਂਡ ਨਹੀਂ ਦਿੱਤਾ ਹੇਮੰਤ ਸੋਰੇਨ ਦਾ। ਅੱਜ ਉਹਦੇ ਤੇ ਫਿਰ ਬਹਿਸ ਹੋਣੀ ਹੈ। ਉਹ ਜੇਲ੍ਹ 'ਚ ਕੱਟੀ ਰਾਤ ਉਹਨਾਂ ਨੇ ਹੇਮੰਤ ਸੋਰੇਨ ਨੇ, ਅੱਜ ਫਿਰ ਬਹਿਸ ਹੋਣੀ ਆ। ਅੱਜ ਦੇਖੋ ਈਡੀ ਨੂੰ ਰਿਮਾਂਡ ਮਿਲਦਾ ਕਿ ਨਹੀਂ ਮਿਲਦਾ, ਸ਼ਾਇਦ ਪੱਖ ਪੁੱਖ ਪੇਸ਼ ਕਰ ਦੇਣਗੇ ਅੱਜ ਕੋਈ ਉਹ। ਤੇ ਦੂਜੀ ਗੱਲ ਹੈਗੀ ਆ ਇਹ ਕਿ ਅਜੇ ਤੱਕ ਕੋਈ ਗੱਲਬਾਤ ਨਹੀਂ, ਕੋਈ ਸਰਕਾਰ ਬਣਾਉਣ ਦੀ ਗੱਲ ਨਹੀਂ, ਜਦ ਕਿ ਰਾਜਪਾਲ ਕੋਲੇ ਰਾਤ ਗਏ ਨੇ ਮਿਲਣ ਵਾਸਤੇ ਚੰਪਈ ਸੋਰੇਨ, ਕਹਿੰਦਾ ਮੇਰੇ ਕੋਲੇ ਵਿਧਾਇਕ ਹੈਗੇ, ਇਹਨੇ ਪੂਰੇ ਬਾਰੇ ਬਣਾਓ ਸਰਕਾਰ, ਸੱਦਾ ਦਿਓ, ਸੱਦਾ ਨਹੀਂ ਦੇ ਰਹੇ, ਉਹ ਬੁਲਾ ਨਹੀਂ ਰਹੇ ਕਿ ਰਾਜਪਾਲ ਨੇ ਸਹੁੰ ਚੁਕਾਉਣੀ ਹੁੰਦੀ ਆ। ਇਹ ਸੰਵਿਧਾਨ ਦੇ ਖਿਲਾਫ ਗੱਲ ਹੋ ਰਹੀ ਆ, ਖਾਸ ਕਰਕੇ ਝਾਰਖੰਡ ਦੇ ਵਿੱਚ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ,
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।